ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸ਼ਬਦ ਹੀ ਗੁਰੂ ਹੈ। ਸੁਰਤ ਨੂੰ ਚੇਲਾ ਬਣਾਉਣਾ ਹੈ। ਇਹ ਦੇਹੀ 'ਚ ਬਹੁਤ ਗਲਤੀਆਂ ਹੋ ਸਕਦੀਆਂ ਹਨ। ਇਹ ਜਦੋਂ ਸਾਰਾ ਖੇਲ ਭਾਵਨਾ ਦਾ ਹੈ, ਜਦੋਂ ਤਰਕ ਔਰ ਭਾਵਨਾ ਦਾ ਮੇਲ ਹੋ ਜਾਂਦਾ ਹੈ, ਸੁਮੇਲ ਹੋ ਜਾਂਦਾ ਹੈ, ਫਿਰ ਇਹ ਦਸਵਾਂ ਦਰਬਾਰ ਉੱਪਰ ਜੋ ਹੈ, ਜੋ ਗੁਪਤ ਹੈ, ਇਹ ਪ੍ਰਗਟ ਹੋਏਗਾ। ਅਸੀਂ ਨਾ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਸਾਂਭ ਕੇ ਰੱਖਦੇ ਹਾਂ, ਆਪਣਾ ਮੋਬਾਈਲ ਕਵਰ ਲਾਉਂਦੇ ਹਾਂ, ਕੰਪਿਊਟਰ ਸਾਂਭ ਕੇ ਰੱਖਦੇ ਹਾਂ, ਮਹਿੰਗੀ ਗੱਡੀ ਨੂੰ ਸਾਂਭ ਕੇ ਰੱਖਦੇ ਹਾਂ, ਕਵਰ ਪਾਉਂਦੇ ਹਾਂ, ਘਰ ਨੂੰ ਰੰਗ ਰੋਗਨ ਕਰਦੇ ਹਾਂ। ਇਹ ਮਨੁੱਖਾ ਦੇਹ ਵੀ ਆਖਰੀ ਔਰ ਪਹਿਲਾ ਮੌਕਾ ਮਿਲਿਆ ਸੀ। ਸੋ ਇਹ ਚੌਵੀ ਘੰਟੇ 'ਚ ਚੌਵੀ ਹਜ਼ਾਰ ਨਵੀਂ ਸੋਚ ਚੱਲ ਰਹੀ ਹੈ, ਨਵਾਂ ਕੁਛ ਆ ਰਿਹਾ ਹੈ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਉਹ ਆਪਣਾ ਖੇਲ ਵਿਖਾ ਦਿੰਦਾ ਹੈ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਕੰਟਰੋਲ ਰੂਮ ਵਿਖਾ ਦਿੰਦਾ ਹੈ। ਹਰ ਜਸ ਰੇ ਮਨਾ ਗਾਇ ਲੈ ਜੋ ਸੰਗੀ ਹੈ ਤੇਰੋ। ਇਹ ਆਪਣੇ ਆਪ ਨੂੰ ਦੋਸਤ ਬਣਾਉਣਾ ਸੀ। ਇਹ ਨਾ ਤਿੰਨ ਚਾਰ ਸਾਲ ਦਾ ਬੱਚਾ ਕੋਲ ਨੌਜਵਾਨ ਜੋੜੀ ਗੁਫ਼ਤਗੂ ਕਰ ਰਹੀ ਹੈ, ਕਲੋਲਾਂ ਕਰ ਰਹੇ ਹਨ। ਸ ਇਹ ਉਹਨਾਂ ਦੇ ਇਸ਼ਕ ਨੂੰ ਕੀ ਸਮਝ ਰਿਹਾ ਹੈ? ਛੋਟਾ ਬੱਚਾ ਹੈ, ਆਵਾਜ਼ ਤਾਂ ਸੁਣ ਰਿਹਾ ਹੈ। ਇਹ ਤਿੰਨ ਚਾਰ ਸਾਲ ਦਾ ਬੱਚਾ ਕੋਲ ਇਹ ਜੋ ਜੋੜੀ ਹੈ ਨੌਜਵਾਨ ਪੱਚੀ ਸਾਲ ਦੇ, ਇਹਨਾਂ ਦੀ ਆਵਾਜ਼ ਤਾਂ ਸੁਣ ਰਿਹਾ ਹੈ, ਪਰ ਉਹ ਇਹਨਾਂ ਦੇ ਇਸ਼ਕ ਨੂੰ ਕੀ ਸਮਝ ਸਕਦਾ ਹੈ? ਸੋ ਇਹ ਨੌਜਵਾਨ ਬੁੱਢੇ ਦੀ ਆਵਾਜ਼ ਨੂੰ ਕਿਵੇਂ ਸਮਝਣਗੇ, ਬੁਢਾਪੇ ਨੂੰ ਕਿਵੇਂ ਸਮਝਣਗੇ? ਸੋ ਇਹ ਬੁੱਢਾ ਮੌਤ ਨੂੰ ਕਿਵੇਂ ਸਮਝੇਗਾ? ਨਹੀਂ ਸਮਝੇਗਾ। ਇਹ ਮਰਨ ਤੋਂ ਬਾਅਦ ਵੀ ਨਾ ਸਮਾਧਾਂ ਬਣਦੀਆਂ ਹਨ, ਉੱਪਰ ਨਾਂ, ਜਾਤ, ਗੋਤ ਸਭ ਕੁਝ ਲਿਖਿਆ ਜਾਂਦਾ ਹੈ, ਗੁਣ ਲਿਖੇ ਜਾਂਦੇ ਹਨ। ਇਹ ਮਰਨ ਤੋਂ ਬਾਅਦ ਵੀ ਨਹੀਂ ਮਰਿਆ, ਤਾਂ ਵੀ ਇਹਨੇ ਆਪਣੇ ਆਪ ਨੂੰ ਸਮਝਿਆ ਨਹੀਂ। ਸੋ ਸਭ ਤੋਂ ਵੱਡਾ ਘਾਟਾ ਕੀ ਹੈ? ਮੈਂ ਸੰਸਾਰ ਤੋਂ ਜਾ ਰਿਹਾ ਹਾਂ, ਇਹ ਸਭ ਤੋਂ ਵੱਡਾ ਘਾਟਾ ਹੈ। ਨਾ ਦੋ ਕਰੋੜ ਦੀ ਗੱਡੀ ਚੰਗੀ ਲੱਗੇਗੀ, ਨਾ ਅਰਬਾਂ ਖਰਬਾਂ ਚੰਗਾ ਲੱਗੇਗਾ, ਨਾ ਇਸਤਰੀ ਚੰਗੀ ਲੱਗੇਗੀ, ਨਾ ਬੱਚੇ, ਪਤੀ, ਨਾ ਬੱਚੇ, ਨਾ ਇਹ ਘਰ, ਬੰਗਲਾ, ਗਾੜੀ, ਕੁਛ ਨਹੀਂ ਚੰਗਾ ਲੱਗਣਾ ਜਦੋਂ ਮੈਂ ਹੀ ਜਾ ਰਿਹਾ ਹਾਂ। ਸੋ ਕਿੰਨਾ ਜੀਣਾ ਹੈ? ਸੋ ਇਹ ਪਿੱਛੋਂ ਆਵਾਜ਼ ਆ ਰਹੀ ਹੈ, ਇੱਥੋਂ ਧੁੰਨੀ ਤੋਂ, ਇੱਥੋਂ ਹਵਾ ਆ ਰਹੀ ਹੈ। ਇਹ ਸਾਰੇ ਕਣ ਕਣ ਚ ਹੈ ਪਰਮੇਸ਼ਰ, ਇੱਥੇ ਦਿਲ 'ਚ ਬੈਠਾ ਹੈ, ਖੂਨ 'ਚ ਹੈ। ਜੇ ਅਸੀਂ ਹਜ਼ਾਰਾਂ ਵਾਰੀ ਕੋਈ ਝੂਠ ਸੁਣਦੇ ਹਾਂ, ਸਾਨੂੰ ਸੱਚ ਪ੍ਰਤੀਤ ਹੋਣ ਲੱਗ ਜਾਂਦਾ ਹੈ। ਸੋ ਜਿਹਦੇ ਤੋਂ ਸੁਣਿਆ, ਇੱਧਰੋਂ ਵੀ ਸੁਣਿਆ, ਇੱਧਰੋਂ ਵੀ ਸੁਣਿਆ। ਸੋ ਇਹ ਅਵਤਾਰੀ ਪੁਰਸ਼ ਹੁੰਦਾ ਹੈ, ਗੁਰੂ ਉਹ ਹੁੰਦਾ ਹੈ ਜੋ ਸਿੱਧਾ ਪਰਮੇਸ਼ਰ ਦੇ ਬੋਲ ਸੁਣਦਾ ਹੈ। ਪਰਮੇਸ਼ਰ ਬੋਲਦਾ ਹੈ ਹਮੇਸ਼ਾ। ਦੇਖੋ, ਇੱਕ ਬੀਜ ਬੀਜਿਆ, ਪਹਿਲੇ ਇੱਕ ਪੱਤਾ, ਦੋ ਪੱਤੇ, ਚਾਰ ਟਾਹਣੀਆਂ, ਉਹ ਸੁਰ ਕਰਕੇ ਉੱਪਰ ਨੂੰ ਧਰਤੀ ਅਸਮਾਨ ਵੱਲ ਨੂੰ ਚੀਜ਼ ਜਾ ਰਹੀ ਹੈ। ਸੋ ਪਰਮੇਸ਼ਰ ਦਾ ਇੱਕ ਖੇਲ ਹੈ, ਉਹਨੇ ਸਿਸਟਮ ਬਣਾਇਆ ਹੈ, ਕੱਚਾ ਮਾਲ ਸਾਨੂੰ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਨਾਲ ਬਣਾਉਣਾ ਹੈ। ਇਹ ਧਰੂ ਪ੍ਰਹਲਾਦ ਜੀ ਚਾਹੇ ਛੋਟੀ ਛੋਟੀ ਅਵਸਥਾ ਸੀ, ਸੋ ਜੇ ਬੱਚਾ ਛੋਟਾ ਹੈ, ਤਿੰਨ ਚਾਰ ਸਾਲਾਂ ਦਾ ਹੈ, ਜੇ ਜਵਾਨੀ ਨੂੰ ਸਮਝੇਗਾ, ਇਹ ਬੱਚਾ ਨਹੀਂ ਹੈ। ਠੀਕ ਹੈ, ਸਰੀਰ ਛੋਟਾ ਹੈ, ਪਰ ਇਹਦੀ ਜਿਹੜੀ ਅਕਲ ਹੈ ਅੱਗੇ ਉੱਪਰ ਜੋ ਠਾਕਰ ਹੈ, ਇਹਦਾ ਨੌਜਵਾਨ ਹੈ, ਜਵਾਨ ਹੈ। ਸੋ ਇੱਕ ਨੌਜਵਾਨ, ਇਹ ਬੁੱਢਿਆਂ ਦੀ ਮੰਡਲੀ ਸੀ, ਗੱਲਾਂ ਕਰ ਰਹੀ ਹੈ।
ਉਹ ਕਿੱਥੇ ਸੁਣੇਗਾ? ਉਹ ਬੁਢਾਪੇ ਨੂੰ ਕਿਵੇਂ ਸਮਝੇਗਾ? ਜੇ ਬੁਢਾਪੇ ਨੂੰ ਸਮਝ ਰਿਹਾ ਹੈ, ਠੀਕ ਹੈ, ਪਰ ਆਪ ਨੌਜਵਾਨ ਹੈ। ਸੋ ਜਿਹੜਾ ਗੁਰੂ ਦੀ ਆਵਾਜ਼ ਸੁਣੇਗਾ, ਗੁਰੂ ਦੇ ਬੋਲ ਸੁਣੇਗਾ, ਕੋਈ ਵਿਰਲਾ ਹੀ ਸੁਣਦਾ ਹੈ, ਉਹ ਭਗਤ ਹੈ, ਉਹ ਬ੍ਰਹਮ ਗਿਆਨੀ ਹੈ, ਉਹ ਮਹਾਂਪੁਰਸ਼ ਹੈ, ਉਹ ਭਾਈ ਸਾਹਿਬ ਹਨ, ਉਹ ਪੰਡਤ ਹੈ। ਇੱਕ ਪੈਸਾ ਹੋਏ, ਨੌ ਸੌ ਨੜਿਨਵੇਂ ਪੈਸੇ ਗੱਲ ਖੁੱਲੇ। ਸੋ ਉਹ ਪੰਡਤ ਹੈ। ਸੋ ਇੱਕ ਬੁੱਢਾ ਹੈ, ਉਹ ਮੌਤ ਦੀ ਆਵਾਜ਼ ਸੁਣਦਾ ਹੈ। ਸਾਡੇ ਬੂਹੇ ਤੇ ਮੌਤ ਖੜਖੜਾ ਰਹੀ ਹੈ, ਆਵਾਜ਼ ਨਹੀਂ ਸੁਣਦੇ, ਨਹੀਂ ਅਸੀਂ ਨਹੀਂ ਜਾਣਾ, ਇਹ ਜੇ ਗੁਆਂਢੀ ਵੱਲ ਹੋਇਆ ਸਾਡੇ ਵੱਲ ਨਹੀਂ ਆਉਣਾ। ਭਗਤ ਕਬੀਰ ਜੀ ਆਂਦੇ, ਜੋ ਪੜੋਸੀ ਦੇ ਹੋਆ ਹੈ ਨਾ, ਤੇਰੇ ਵੀ ਹੋਣ ਵਾਲਾ ਹੈ। ਨਹੀਂ ਅਸੀਂ ਸੁਣਦੇ ਨਹੀਂ, ਨਹੀਂ ਆਵਾਜ਼ ਸੁਣਦੇ। ਸੋ ਸਾਡਾ ਅੰਦਰ ਮਨ ਦਾ ਸ਼ੋਰ ਸ਼ਰਾਬਾ ਰੌਲਾ ਬਹੁਤ ਹੈ, ਪਰਮੇਸ਼ਰ ਦੀ ਆਵਾਜ਼ ਧੀਮੀ ਗਤੀ 'ਚ ਹੈ, ਉਹ ਕੋਈ ਵਿਰਲਾ ਸੁਣਦਾ ਹੈ। ਜਿਹੜਾ ਤਾਂ ਸਿੱਧਾ ਸੁਣਦਾ ਹੈ, ਸਿੱਧੀ ਡਾਊਨਲੋਡ ਹੁੰਦੀ ਹੈ ਜਿਹਨੂੰ ਗੁਰਬਾਣੀ, ਉਹ ਅਵਤਾਰ ਹੈ, ਉਹ ਪ੍ਰਕਾਸ਼ਮਾਨ ਹੈ, ਉਹ ਗੁਰੂ ਹੈ। ਜੋ ਗੁਰੂ ਰਾਹੀਂ ਸੁਣਦਾ ਹੈ ਉਹ ਭਗਤ ਹੈ, ਉਹ ਮੀਆਂ ਹੈ, ਉਹ ਪੰਡਤ ਹੈ, ਉਹ ਭਾਈ ਸਾਹਿਬ ਹਨ, ਉਹ ਬ੍ਰਹਮ ਗਿਆਨੀ ਹੈ, ਜੋ ਪਰਮੇਸ਼ਰ ਦੇ ਬੋਲ ਸਮਝ ਲਏਗਾ। ਪਰਮੇਸ਼ਰ ਸਦਾ ਬੋਲਦਾ ਹੈ, ਆਪੇ ਸੇਵਕ ਹੈ, ਆਪੇ ਠਾਕਰ ਹੈ। ਇਹ ਵਿਰਲੇ ਨੂੰ ਸਮਝ ਆਉਂਦੀ ਹੈ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਸੋ ਇਹ ਦਸਵੇਂ ਪਾਤਸ਼ਾਹ ਜੀ ਅਜੇ ਛੋਟੀ ਉਮਰ ਸੀ, ਨੌ ਸਾਲ ਦੇ ਸੀ। ਸੋ ਪਿਤਾ ਨੂੰ ਕਹਿੰਦੇ, ਕੋਈ ਗੱਲ ਨਹੀਂ, ਤੁਸੀਂ ਇਹ ਕਾਰਜ ਕਰੋ, ਸਾਰਿਆਂ ਨੂੰ ਆਜ਼ਾਦੀ ਹੈ ਜੀਣ ਦੀ, ਤੁਸੀਂ ਦਿੱਲੀ ਨੂੰ ਜਾਓ। ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਪ੍ਰਹਲਾਦ ਜੀ, ਧੂ ਜੀ, ਭਗਤ ਜੀ, ਇਹ ਚਾਹੇ ਉਮਰ ਛੋਟੀ ਸੀ ਪਰ ਉਹਨਾਂ ਵਿੱਚ ਜਵਾਨੀ, ਸਾਰਾ ਕੁਝ ਅੰਦਰੋਂ ਪ੍ਰਗਟ ਸੀ, ਇਹ ਅਕਲ। ਸੋ ਕਹਿੰਦੇ ਤੁਸੀਂ ਇਹ ਕਾਰਜ ਕਰੋ, ਇਹ ਪੰਡਤ ਕਿਵੇਂ ਆਏ ਹਨ, ਦੁਖੀ ਕਿਵੇਂ ਆਏ ਹਨ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ, ਆਪਣੇ ਆਪ ਨੂੰ ਸੰਗੀ ਬਣਾਉਣਾ ਹੈ, ਮਿੱਤਰ ਬਣਾਉਣਾ ਹੈ, ਦੋਸਤ ਬਣਾਉਣਾ ਹੈ। ਸੋ ਅਸਲੀ ਸਾਥੀ ਤੇਰਾ ਸਰੀਰ ਹੈ। ਸੋ ਇੱਕ ਇੱਕ ਮਿੰਟ ਸਕਿੰਟ ਲੰਘ ਰਿਹਾ ਹੈ, ਇਹ ਸਰੀਰ ਦੀ ਯਾਤਰਾ ਖਤਮ ਹੋ ਜਾਣੀ ਹੈ, ਇੱਕ ਦਿਨ ਪੂਰਾ ਹੋ ਜਾਣਾ ਹੈ। ਇਹ ਮਨ ਜੋ ਸਾਡੇ ਸੋਚ ਹਨ, ਜੋ ਸਾਡੇ ਬੀਜ ਹਨ, ਜੋ ਸਾਡਾ ਡਰਾਈਵਰ ਹੈ, ਇੱਥੇ ਕਨੈਕਟਰ ਹੈ ਦਿਲ ਤੇ, ਇਹਨੇ ਸੀਟੀ ਵਜਾਣੀ ਹੈ, ਗੱਡੀ ਚੱਲਣੀ ਹੈ। ਸੋ ਇਹ ਅੱਗੇ ਹੈ ਖੋਪਰੀ, ਉੱਪਰ ਠਾਕਰ ਹੈ, ਇਹਦਾ ਫੈਸਲਾ ਚੱਲਦਾ ਹੈ, ਨਿੱਕਾ ਜਿਹਾ ਪੁਰਜਾ ਹੈ। ਸੋ ਮਨ ਤੂੰ ਜੋ ਸਰੂਪ ਹੈ, ਆਪਣਾ ਮੂਲ ਪਛਾਣ, ਤਾਕਤ ਬਹੁਤ ਹੈ, ਬੰਦਾ ਆਈ ਤੇ ਆ ਜੇ। ਸਭ ਕਿਰਤ ਕਰਨੀ ਹੈ, ਇਹ ਵੀ ਇਹਦਾ ਇਲਾਜ ਹੈ। ਇਹ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਇਹ ਗੁਰੂ ਦੀ ਸਿੱਖਿਆ ਕੋਈ ਵਿਰਲਾ ਲੈਂਦਾ ਹੈ। ਸੋ ਗੁਰੂ ਜੀ ਕਹਿੰਦੇ ਸਾਨੂੰ ਸਿੱਖ ਨਹੀਂ ਪਿਆਰਾ, ਸਾਨੂੰ ਰਹਿਤ ਪਿਆਰੀ ਹੈ। ਸਾਰੀਆਂ ਵੀਡੀਓ ਮੇਰੇ ਵਾਸਤੇ ਹਨ, ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਦਸਵੇਂ ਦਰਬਾਰ 'ਚ ਵਾਪਸ ਗੱਲ ਜਾ ਰਹੀ ਹੈ। ਸੋ ਕੀ ਪ੍ਰਾਪਤ ਕਰਨਾ ਹੈ, ਸਭ ਕੁਛ ਇਹ ਸਰੀਰ 'ਚੋਂ ਹੀ ਮਿਲੇਗਾ। ਆਨੰਦ, ਖੇੜਾ, ਖੁਸ਼ੀ। ਤੂੰ ਬੁੱਢਾ ਬੁੱਢਾ ਨਾ ਹੋ, ਉਦਮ ਕਰ, ਉਦਮ ਅੱਗੇ ਲక్ష్ਮੀ, ਉਦਮ ਅੱਗੇ ਸਭ ਕੁਛ ਹੈ। ਦੇਖੋ, ਕਦੀ ਸੋਚਦੇ ਸੀ ਵੀ ਸਾਡਾ ਵੀ ਘਰ ਬਣ ਜਾਏਗਾ, ਸਾਡੀ ਕੋਠੀ ਬਣ ਗਈ ਨਾ, ਇਹ ਵੱਡੇ ਵੱਡੇ ਟਿੱਬੇ, ਇਹ ਜ਼ਮੀਨ 'ਚ ਕਿਤੇ ਉਪਜਾਊ ਹੋ ਜੀ ਹੋ ਜਾਏਗੀ। ਇਹ ਜੰਗਲ ਕੱਟ ਕੇ ਦੇਖੋ ਹੁਣ ਕਿੰਨੀਆਂ ਫਸਲਾਂ, ਸੌ ਸੌ ਮਣ ਫਸਲ ਹੋ ਰਹੀ ਹੈ। ਇਹ ਵੱਡੇ ਢੇਰ ਲੱਗ ਰਹੇ ਹਨ। ਸਾਡੀ ਸੋਚ ਤੋਂ ਵੱਧ ਸਾਨੂੰ ਪਰਮੇਸ਼ਰ ਦਿੰਦਾ ਹੈ। ਉਹਨੇ ਕੱਚਾ ਮਾਲ ਦਿੱਤਾ ਹੈ, ਪੱਚ ਪੱਕਾ ਆਪਣੀ ਸੂਝ-ਬੂਝ ਨਾਲ ਆਪ ਤਿਆਰ ਕਰਨਾ ਹੈ। ਸੋ ਆਪਣੇ ਆਪ ਨੂੰ ਸਾਥੀ ਬਣਾਉਣਾ ਹੈ। ਸੋ ਇਹ ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਂ ਕਾਨੂੰਨ ਰੂਪ ਹਾਂ, ਮੈਂ ਸਿਸ਼ਟ ਰੂਪ ਹਾਂ, ਮੈਂ ਇਹ ਆਇਆ ਹਾਂ ਸੱਚ ਰੂਪ ਹਾਂ। ਸੋ ਮੈਂ ਅਸਮਾ ਰੂਪ ਹਾਂ, ਉਹ ਸਮੇਂ 'ਚ ਨਹੀਂ, ਉਹ ਜੰਮਦਾ ਮਰਦਾ ਨਹੀਂ। ਸੋ ਪਰਮੇਸ਼ਰ ਦੇ ਬੋਲ ਸੁਣਨੇ ਪੈਣਗੇ, ਉਹ ਬੋਲਦਾ ਹੈ। ਸੋ ਕਣਕ ਦਾ ਦਾਣਾ ਬੀਜਦੇ ਹਾਂ, ਇੱਕ ਦਾਣਾ ਬੀਜਦੇ ਹਾਂ, ਫਿਰ ਇਹ ਸੌ ਮਣ, ਪੰਜਾਹ ਮਣ, ਪੰਜਾਹ ਗੁਣਾ, ਸੌ ਗੁਣਾ, ਹਜ਼ਾਰਾਂ ਗੁਣਾ ਮਿਲਦਾ ਹੈ। ਤੀਜੇ ਚੌਥੇ ਸਾਲ ਨੂੰ ਵੱਡਾ ਬੋਲ ਹੋ ਜਾਏਗਾ। ਸੋ ਇਹ ਨਿੱਕਾ ਜਿਹਾ ਬੀਜ ਨਾ ਸਮਝ, ਮਾੜੀ ਜਿਹੀ ਵਿੱਚ ਤਾਕਤ ਹੈ ਪਰਮੇਸ਼ਰ ਦੀ, ਉੱਪਰ ਉਹਦੇ ਕਵਰ ਹਨ ਹਜ਼ਾਰਾਂ ਉਹਦੀ ਸੁਰੱਖਿਆ ਵਾਸਤੇ। ਸੋ ਭੁੱਜਿਆ ਹੋਇਆ ਬੀਜ ਇਹ ਬਿਨ ਬੱਤਰ ਤੋਂ ਨਹੀਂ ਉੱਗਣਾ। ਸੋ ਪਰਮੇਸ਼ਰ ਦੇ ਕਾਨੂੰਨ ਨੂੰ ਸਮਝਣਾ ਪਏਗਾ। ਸੋ ਇਹੀ ਉਹਦਾ ਸਿਮਰਨ ਹੈ। ਸਿਮਰਨ ਕੀ ਹੈ? ਚੇਤੇ ਕਰਨਾ ਹੈ, ਯਾਦ ਕਰਨਾ ਹੈ, ਚਿੰਤਨ ਕਰਨਾ ਹੈ। ਸੋ ਚਿੰਤਾ ਨਹੀਂ ਕਰਨੀ, ਚਿੰਤਾ ਉਹ ਨਹੀਂ ਕਰਨੀ ਹੈ ਜਿੰਨੀ ਲੋੜ ਹੈ। ਕਾਮ, ਕ੍ਰੋਧ, ਮੋਹ, ਹੰਕਾਰ ਇਹ ਪਰਮੇਸ਼ਰ ਨੇ ਜੇ ਚਾਹੀਦੇ ਸੀ ਤਾਂ ਹੀ ਨੇ, ਲਾਲ ਲਕੀਰ ਤੋਂ ਅੱਗੇ ਨਹੀਂ ਜਾਣਾ। ਸੋ ਆਪਣੇ ਆਪ ਨੂੰ ਸਭ ਤੋਂ ਮੈਂ ਜਾਣਦਾ ਹਾਂ, ਆਪਣੀ ਡੋਰ ਆਪਣੇ ਹੱਥ ਰੱਖ, ਪਰਮੇਸ਼ਰ ਤੇਰੇ ਅੰਦਰ ਹੀ ਹੈ। ਪਤਨੀ, ਬੱਚੇ, ਜੋ ਵੀ ਕੁਝ ਕੱਢਣਾ ਹੈ ਅੰਦਰੋਂ ਮਿਲੇਗਾ, ਮਿਹਨਤ ਕਰਨੀ ਪਏਗੀ ਜੀ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਸੋ ਮੈਂ ਇੱਕ ਲੱਤ ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਪਰਮੇਸ਼ਰ ਕਾਨੂੰਨ ਰੂਪ ਹੈ, ਸਿਸਟਮ ਰੂਪ ਹੈ ਜੀ। ਆਪਣੇ ਆਪ ਦੀ ਜਾਣ ਪਛਾਣ ਕਰ ਲੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ ਜੀ, ਬਖਸ਼ ਲੈਣਾ।